ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। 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 ਆਓ ਖਾਲਸਾ ਜੀ, ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਤੁਹਾਨੂੰ ਜੀ, ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। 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 ਆਓ ਖਾਲਸਾ ਜੀ, ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਤੁਹਾਨੂੰ ਜੀ, ਓ ਜੀ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੱਜ ਕੇ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਪੜ੍ਹੋ ਜੀ। ਜੀ। ਆਓ ਖਾਲਸਾ ਜੀ, ਆਓ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਤੁਹਾਨੂੰ, ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਆਓ ਖਾਲਸਾ ਜੀ, ਜੀ ਆਇਆਂ ਨੂੰ।
ਪੇਟ ਵਿੱਚ ਉਹਨਾਂ ਦੇ ਖੱਬੇ ਪਾਸੇ ਪੇਟ ਦੇ ਵਿੱਚ ਛੁਰਾ ਮਾਰਿਆ ਸੀ ਨਾਂਦੇੜ ਦੀ ਧਰਤੀ ਤੇ। ਅੰਤੜੀਆਂ ਚੀਰ ਦਿੱਤੀਆਂ ਸੀ, ਵਿੱਚ ਛੱਡਿਆ ਛੁਰਾ।
ਪ੍ਰਭੂ ਮਿਲੇ, ਭੁੱਖ ਲੱਗ ਗਈ। ਪੰਗਤੀਆਂ ਸੁਣੀ ਜਾਣੀਆਂ ਨਾਲ ਨਾਲ। ਇਹ ਵੀ ਬੇਨਤੀ ਕਰ ਦਿਆਂਗਾ, ਟਿਕਾ ਬਣਾਉਣਾ ਹੈ ਆਪਾਂ।
ਬੈਠੇ ਰਹਿਣਾ, ਉੱਠਣਾ ਨਹੀਂ। ਸਾਰੇ ਬੋਲਿਓ ਗੱਜ ਕੇ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। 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 ਆਓ ਖਾਲਸਾ ਜੀ, ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਤੁਹਾਨੂੰ ਜੀ, ਓ ਜੀ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੱਜ ਕੇ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਜੀ। ਆਓ ਖਾਲਸਾ ਜੀ, ਆਓ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। ਆਓ ਖਾਲਸਾ ਜੀ, ਤੁਹਾਨੂੰ ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ। ਆਓ ਖਾਲਸਾ ਜੀ, ਆਓ ਖਾਲਸਾ ਜੀ, ਜੀ ਆਇਆਂ। ਗੱਜ ਕੇ। ਵਾਹ, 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 ਵਾਹ। ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ।
ਜਦੋਂ ਜੈਕਾਰੇ ਲੱਗਣ, ਸੰਗਿਓ ਨਾ, ਸਮਾਗਮ ਦਾ, ਅੰਮ੍ਰਿਤ ਸੰਚਾਰ ਦਾ, ਇਹਨਾਂ ਰੌਣਕਾਂ ਦਾ ਚਾਅ ਏ, ਸੰਗਿਓ ਨਾ। ਐਦਾਂ ਸਿੱਧੀਆਂ ਰੱਖਿਓ। ਬਾਦਸ਼ਾਹ ਤੇਰਾ ਪੰਥ ਵਧੇ, ਤੇਰੇ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੰਗਿਓ ਨਾ, ਸਮਾਗਮ ਦਾ, ਅੰਮ੍ਰਿਤ ਸੰਚਾਰ ਦਾ, ਇਹਨਾਂ ਰੌਣਕਾਂ ਦਾ ਚਾਅ ਏ, ਸੰਗਿਓ ਨਾ। ਐਦਾਂ ਸਿੱਧੀਆਂ ਰੱਖਿਓ। ਬਾਦਸ਼ਾਹ ਤੇਰਾ ਪੰਥ ਵਧੇ, ਤੇਰੇ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਗੁਰਮੁਖੋ, ਜਦੋਂ ਅਸੀਂ ਨਾ ਅੰਮ੍ਰਿਤ ਛਕੀਏ, ਤੇ ਕੱਲ੍ਹ ਗੱਲ ਕੀਤੀ ਸੀ ਨਾ, ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ। ਅੰਮ੍ਰਿਤ ਦੇ ਨਾਲ ਪ੍ਰੇਮ ਵੀ ਪੀਤਾ ਹੈ। ਇੱਕ ਦਿਨ ਸਤਿਗੁਰ ਮੈਂਡੇ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਉਹ ਪ੍ਰੇਮ ਵੀ ਪੀਤਾ। ਤੇ ਯਾਦ ਰੱਖਣਾ, ਸਵਾਦ ਤੇ ਪ੍ਰੇਮ ਨੇ ਦੇਣਾ। ਹੁਣ ਬੰਦਾ ਕਹਵੇ, ਮੈਂ ਅੰਮ੍ਰਿਤ ਛਕ ਲਿਆ ਜੀ, ਫੇਰ ਸਵਾਦ ਆ ਨਹੀਂ ਰਿਹਾ। ਤੂੰ ਛਕਿਆ, ਪ੍ਰੇਮ ਨਹੀਂ ਛਕਿਆ ਅਜੇ। ਜਿਨ੍ਹਾਂ ਗੁਰਬਾਣੀ ਮਨ ਭਾਈਆ, ਅੰਮ੍ਰਿਤ ਛਕ ਛਕੇ। ਬਾਣੀ ਨਾਲ ਪਿਆਰ ਕਰ, ਟਾਈਮ ਦੇ, ਸਮਾਂ ਦੇ, ਸੰਗਤ ਕਰ। ਤੇ ਜਿਹੜਾ ਬੰਦਾ ਕਿਸੇ ਪਿਆਰ ਵਾਲੇ ਦੀ ਸੰਗਤ ਕਰਦਾ, ਉਹਨੂੰ ਰੰਗਤ ਚੜ੍ਹ ਜਾਂਦੀ ਹੈ। ਮੈਂ ਕਿਹਾ, ਕਦੋਂ ਕੁ ਬਾਊ ਜੀ ਚੜ੍ਹਾਈ ਕੀਤੇ ਸੀ? ਬੜੇ, ਮਤਲਬ ਉਹ ਵੱਡੇ ਪੜ੍ਹੇ ਲਿਖੇ ਸੀ, ਪੰਜਾਬੀ ਘੱਟ, ਇੰਗਲਿਸ਼ ਬਹੁਤ ਬੋਲਦੇ ਸੀ, ਬਹੁਤ ਇੰਟੈਲੀਜੈਂਟ ਮਾਈਂਡ। ਬਰਮਾ ਤੋਂ ਆਏ ਸੀ, ਆਫੀਸਰ ਸੀ, ਬਾਊ ਜੀ, ਬਾਊ, ਜਿਵੇਂ ਬਾਬੂ ਜੀ ਨਹੀਂ ਕਹਿੰਦੇ ਵੀ ਬਾਊ ਹੈ ਬੰਦਾ, ਉਹਨਾਂ ਦੇ ਨਾਂ ਇਹ ਪੈ ਗਿਆ, ਬਾਊ ਜੀ ਲੋਕ ਲੱਗ ਪਏ ਕਹਿਣ। ਪਰ ਪ੍ਰੇਮ ਇੰਨਾ ਲੋਕਾਂ ਦੇ ਅੰਦਰ ਭਰਿਆ ਨਾ ਉਹਨਾਂ ਨੇ, ਕੋਈ ਨਫ਼ਰਤ ਨਹੀਂ, ਕੋਈ ਵੈਰ ਨਹੀਂ। ਐਦਾਂ ਗਲਵੱਕੜੀ ਪਾ ਕੇ ਹਰ ਬੰਦੇ ਨੂੰ ਇੰਨਾ ਪਿਆਰ ਕਰਨਾ। ਜਦੋਂ ਦੁਨੀਆ ਚੋਂ ਗਏ, ਕਹਿੰਦੇ, ਦੱਸਿਓ ਨਾ ਕਿਸੇ ਨੂੰ, ਇੱਥੇ ਸਾੜ ਦਿਓ।
ਜਿਨ੍ਹਾਂ ਦੇ ਲੱਖਾਂ ਫੋਲੋਅਰ ਸੀ, ਲੱਖਾਂ ਲੱਖਾਂ ਬੰਦੇ ਉਹਨਾਂ ਨੂੰ ਪਿਆਰ ਕਰਦੇ ਸੀ, ਪਰ ਜਦੋਂ ਦੁਨੀਆ ਚੋਂ ਗਏ, ਚੁੱਪ ਕਰਕੇ ਥੋੜੇ ਜਿਹੇ ਦੋ ਚਾਰ ਬੰਦਿਆਂ ਨੇ ਜਾ ਸੰਸਕਾਰ ਕਰਤਾ। ਕਹਿੰਦੇ ਮੇਰਾ ਕਿਤੇ ਨਾਂ ਨਹੀਂ ਹੋਣਾ ਚਾਹੀਦਾ। ਕਿਤਾਬਾਂ ਲਿਖੀਆਂ, ਥੱਲੇ ਲਿਖਿਆ ਕਰਨ ਖੋਜੀ, ਆਪਣਾ ਨਾਮ ਨਹੀਂ। ਅੱਜ ਵੀ ਲੱਖਾਂ ਬੰਦੇ ਉਹਨਾਂ ਦੇ ਪ੍ਰੇਮੀ ਐ, ਪ੍ਰੇਮ ਸਿੱਖਿਆ ਉਹਨਾਂ ਤੋਂ, ਪਰ ਉਹਨਾਂ ਦਾ ਨਾਂ ਤੱਕ ਵੀ ਨਹੀਂ ਦੁਨੀਆ ਜਾਣਦੀ, ਨਾਮ ਤੱਕ ਵੀ ਨਹੀਂ ਲੋਕ ਜਾਣਦੇ। ਉਹ ਕਹਿੰਦੇ ਸੀ ਮੈਂ ਕੁਛ ਨਹੀਂ, ਜੋ ਹੈ ਗੁਰੂ ਨਾਨਕ ਹੈ। ਮੈਨੂੰ ਨਾ ਪੁੱਛੋ ਕੁਛ, ਗੁਰੂ ਨਾਨਕ ਸਭ ਕੁਛ। ਓਏ ਪ੍ਰੇਮ ਕਰ ਲੋ ਓਏ, ਏਦਾਂ ਬੋਲਦੇ ਹੁੰਦੇ ਸੀ। ਉਹਨਾਂ ਨੇ ਕਥਾ ਜਦੋਂ ਕਰਨੀ ਨਾ ਸਟੇਜ ਤੇ, ਓਏ ਤੁਹਾਨੂੰ ਕਿਉਂ ਨਹੀਂ ਗੁਰੂ ਨਾਨਕ ਦਾ ਪਿਆਰ ਆਉਂਦਾ? ਓਏ ਤੁਸੀਂ ਕਿਉਂ ਨਹੀਂ ਲੱਗਦੇ ਓਏ? ਏਦਾਂ ਕਹਿੰਦੇ। ਕੀ ਹੋ ਗਿਆ ਤੁਹਾਨੂੰ? ਇਹ ਜਨਮ ਮੁੜ ਕੇ ਮਿਲਣਾ ਨਹੀਂ। ਏਦਾਂ ਬੋਲਦੇ। ਕਿਉਂ ਨਹੀਂ ਪ੍ਰੇਮ ਕਰਦੇ? ਤੇ ਪ੍ਰੇਮੀ ਦਾ ਹਿਰਦਾ ਕਿਸੇ ਨੂੰ ਸੱਟ ਨਹੀਂ ਮਾਰ ਸਕਦਾ। ਸੱਚਾ ਰਾਧਾ ਪ੍ਰੇਮੀ ਹੋਵੇ, ਉਹ ਕਿਸੇ ਨੂੰ ਹਿੱਟ ਨਹੀਂ ਕਰ ਸਕਦਾ। ਸੱਚਾ ਕ੍ਰਿਸ਼ਨ ਪ੍ਰੇਮੀ ਹੋਇਆ, ਕਿਸੇ ਨੂੰ ਮਾਰ ਨਹੀਂ ਸਕਦਾ। ਸੱਚਾ ਗੁਰੂ ਗੋਬਿੰਦ ਸਿੰਘ ਦਾ ਪ੍ਰੇਮੀ ਹੋਇਆ, ਉਹ ਕਿਸੇ ਨਾਲ ਨਫ਼ਰਤ ਨਹੀਂ ਕਰ ਸਕਦਾ। ਪਿਆਰ ਦਾ ਭਰਿਆ ਹੋਇਆ ਮਨ ਨਫ਼ਰਤ ਕਰ ਹੀ ਨਹੀਂ ਸਕਦਾ। ਤਿੰਨ ਪ੍ਰਸ਼ਾਦੇ ਸੀ, ਇੱਕ ਉਹਨੂੰ ਦੇ ਦਿੱਤਾ। ਉਹ ਬਾਹਰ ਖਾ ਕੇ ਭਾਈ ਲਹਿਣਾ ਜੀ ਕਹਿੰਦੇ, ਹੱਦ ਹੋ ਗਈ, ਤਿੰਨ ਹੀ ਪ੍ਰਸ਼ਾਦੇ ਆ, ਤੂੰ ਇੱਕ ਦੇ ਦਿੱਤਾ, ਐਡਾ ਦਾਨੀ। ਉਸ ਤੋਂ ਬਾਅਦ ਫਿਰ ਉਹ ਪ੍ਰਸ਼ਾਦਾ ਲੱਗੇ ਇੱਕ ਇੱਕ ਛਕਣ, ਇੰਨੇ ਨੂੰ ਉਹਨੇ ਫਿਰ ਆਵਾਜ਼ ਦੇ ਦਿੱਤੀ, ਕਹਿੰਦਾ ਭੁੱਖ ਹੋਰ ਲੱਗੀ ਹੈ ਤੇ ਢਿੱਡ ਭਰਿਆ। ਕਹਿੰਦਾ ਭਾਗਵਾਨ ਨੇ ਅੱਧੀ ਅੱਧੀ ਖਾ ਲੈਂਦੇ ਆ, ਦਰ ਤੇ ਆਏ ਨਾ ਹੋਈ, ਇੱਕ ਰੋਟੀ ਹੋਰ ਦੇ। 1 ਵਜੇ ਉਹ ਅਜੇ ਖਾਣ ਹੀ ਲੱਗੇ ਸੀ ਅੱਧੀ ਅੱਧੀ, ਉਹ ਕਹਿੰਦਾ ਪ੍ਰਸ਼ਾਦਾ, ਅਜੇ ਭੁੱਖ ਲੱਗੀ, ਲਹਿਣਾ ਜੀ ਵੇਖ ਲਿਆ। ਕਹਿੰਦਾ ਐ ਭਾਗਵਾਨ ਨੇ ਕਹਿ ਲਿਆ ਕਿ ਅੱਜ ਰੋਟੀ ਮਿਲੀ ਹੋਈ ਨਹੀਂ, ਆਟਾ ਦਿਹਾੜੀ ਮਿਲੀ ਹੋਈ, ਆਲੂ ਦੇ। ਸਾਡੇ ਵਰਗਾ ਹੁੰਦਾ ਰੌਲਾ ਪਾ ਲੈਂਦਾ ਵੀ ਹੁਣ ਤੈਨੂੰ ਰਜਾਈਏ, ਤੈਨੂੰ ਰਜਾ ਕੇ ਤੋਰਦੇ ਆ, ਆਪਾਂ ਤੇ ਇਹੋ ਜਿਹੇ ਹੋਣਾ। ਉਹਨੇ ਪ੍ਰਸ਼ਾਦਾ ਜਦੋਂ ਤੀਜਾ ਵੀ ਦਿੱਤਾ ਨਾ, ਭਾਈ ਲਹਿਣਾ ਜੀ ਬਾਹਰ ਖੜੇ, ਜਾ ਕੇ ਉਹਦੇ ਚਰਨ ਫੜ ਲਏ, ਕਹਿੰਦੇ ਉਹ ਸਿੱਖਾ ਧੰਨ ਹੈ ਤੂੰ, ਇਹਨੂੰ ਕਹਿੰਦੇ ਸਿੱਖ, ਉਹ ਧੰਨ ਹੈ ਤੂੰ, ਐ ਕਿਵੇਂ ਕਰ ਸਕਦਾ ਕੋਈ? ਗੁਰੂ ਤੇਰਾ ਗੁਰੂ ਧੰਨ। ਕਹਿੰਦੇ ਲੈ ਹੁਣ ਮੈਂ ਤੈਨੂੰ ਵੇਖ ਲਿਆ, ਕਦੀ ਬਾਬਾ ਨਾਨਕ ਵੀ ਵੇਖਣਾ। ਜਿਹਦੇ ਸਿੱਖ ਇਹੋ ਜਿਹੇ ਨੇ, ਉਹ ਆਪ ਕਿੱਦਾਂ ਦਾ ਹੋਣਾ।
ਭਲੇ ਦਿਨਸ ਆਏ, ਭਲੇ ਦਿਨਸ ਆਏ।
ਭਲੇ ਦਿਨਸ ਓਏ ਆਏ,
ਭਲੇ ਦਿਨਸ ਓਏ ਆਏ।
ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਓਏ ਆਏ।
ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਓਏ ਆਏ।
ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਓਏ ਆਏ।
ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਓਏ ਆਏ।
ਭਲੇ ਦਿਨਸ ਓਏ ਆਏ, ਭਲੇ ਦਿਨਸ ਓਏ ਆਏ।